ਕਿਹਾ ਸੀ ਪੰਜਾਬ ਹਰਿਆਣਾ ਹਾਈ ਕੋਰਟ ਨੇ ਹਰਿਆਣਾ ਸਰਕਾਰ ਨੂੰ ਵੀ ਹਾਈਵੇ ਖੋਲ੍ਹਿਆ ਜਾਏ, ਲੇਕਿਨ ਹਾਈਵੇ ਤਾਂ ਨਹੀਂ ਖੁੱਲਿਆ। ਪਰ ਤੁਸੀਂ ਅੱਜ ਇੱਕ ਇੰਪੋਰਟੈਂਟ ਡਿਸੀਜਨ ਲਿਆ ਵੀ ਜਦੋਂ ਹਾਈਵੇ ਖੁੱਲੇਗਾ ਕਿਸਾਨ ਦਿੱਲੀ ਜਾਣਗੇ, ਸ਼ੰਭੂ ਵਾਲਾ ਮੋਰਚਾ ਅੱਗੇ ਦਿੱਲੀ ਜਾਏਗਾ।
ਜੀ ਬਿਲਕੁਲ, ਅਸੀਂ ਇਹੀ ਡਿਸੀਜਨ ਲਿਆ ਵੀ ਜਿਸ ਦਿਨ ਵੀ, ਕਿਉਂਕਿ ਪਹਿਲਾਂ ਤਾਂ ਸਾਨੂੰ ਐ ਸੀਗਾ ਵੀ ਇਹ ਇੱਕ ਹਫ਼ਤੇ ਦਾ ਉਹਨੂੰ ਟਾਈਮ ਦਿੱਤਾ, ਇੱਕ ਹਫ਼ਤਾ ਦਸ ਤਰੀਕ ਤੋਂ ਲੈ ਕੇ ਸਤਾਰਾਂ ਤਰੀਕ ਨੂੰ ਪੂਰਾ ਹੋ ਜਾਂਦਾ, ਪਰ ਵੀ ਇਹ ਸਤਾਰਾਂ ਤਰੀਕ ਨੂੰ ਖੁੱਲ ਜਾਏਗਾ। ਪਰ ਹੁਣ ਉਹ ਲੱਗਦਾ ਵੀ ਜਿਵੇਂ ਸੁਪਰੀਮ ਕੋਰਟ 'ਚ ਚਲੀ ਗਈ ਹਰਿਆਣਾ ਸਰਕਾਰ ਤੇ ਉਹ ਅਜੇ ਫੌਰੀ ਖੋਲਣ ਦੇ ਉਹਦੇ ਇਰਾਦਾ ਹੈ ਨਹੀਂ ਉਹਨਾਂ ਦਾ। ਸੋ ਸਾਡਾ ਐਲਾਨ ਹੈਗਾ ਵੀ ਹੁਣ ਡੀ ਹੈ ਜਿਹੜੀ ਉਹ ਹਰਿਆਣਾ ਸਰਕਾਰ ਦੀ ਉਹ ਗੇਂਦ ਹੈ, ਉਹਦੀ ਡੀ ਚਲੀ ਗਈ। ਸਾਡਾ ਐਲਾਨ ਹੈਗਾ ਵੀ ਜਿਸ ਦਿਨ ਵੀ ਉਹ ਹਾਈ ਕੋਰਟ ਦੇ ਹੁਕਮਾਂ ਦੇ ਤਹਿਤ ਜਾਂ ਸੁਪਰੀਮ ਕੋਰਟ ਦੇ ਹੁਕਮਾਂ ਦੇ ਤਹਿਤ ਉਹ ਰਸਤਾ ਸਾਫ਼ ਹੋ ਗਿਆ, ਅਸੀਂ ਆਪਦਾ ਜਿਹੜਾ ਇੱਕ ਜਾਂ ਦੋ ਦਿਨਾਂ ਦੇ ਵਿੱਚ ਵਿੱਚ ਉਦੋਂ ਬਾਅਦ ਅਸੀਂ ਜਦੋਂ ਖੁੱਲ ਗਿਆ ਅਸੀਂ ਉਹ ਦਿੱਲੀ ਕੂਚ ਕਰਾਂਗੇ। ਇੱਕ ਜਾਂ ਦੋ ਦਿਨ ਉਹ ਵੀ ਸਾਡਾ ਹੈਗਾ ਵੀ ਜਿਹੜੀ ਸਾਡੀ ਇੱਥੇ ਇੱਕ ਤਰ੍ਹਾਂ ਦਾ ਪਿੰਡ ਹੀ ਵਸਿਆ ਹੋਇਆ, ਉਹ ਸਾਰੀ ਜਿਹੜੀ ਫਿਟਿੰਗ ਵਗੈਰਾ ਹੈਗੀ ਆ, ਉਹਨੂੰ ਸਾਂਭਦਿਆਂ ਨੂੰ, ਛਾਉਣੀ ਨੂੰ ਸਮੇਟਦਿਆਂ ਨੂੰ ਇੱਕ ਦੋ ਦਿਨ ਲੱਗ ਜਾਣਗੇ, ਉਹ ਅਸੀਂ ਕਰਕੇ ਅੱਗੇ ਵਧਾਂਗੇ ਅਸੀਂ।
ਹੂੰ ਇੱਕ ਹੋਰ ਤੁਸੀਂ ਡਿਸੀਜਨ ਲਿਆ ਵੀ ਅੰਬਾਲਾ ਦੇ ਵਿੱਚ ਕੱਲ ਐਸਪੀ ਅੰਬਾਲਾ ਦਾ ਘਿਰਾਵ ਕਰਨਾ ਦੋ ਦਿਨ ਲਈ, ਉਹ ਕੀ ਪੂਰਾ ਹੈ ਤੁਹਾਡਾ?
ਉਹ ਕੱਲਾ ਜੀ ਉਹ ਕੋਈ ਕੋਈ ਇਸ਼ੂ ਹੈਗਾ, ਉਹ ਹੈਗਾ ਜਿਹੜਾ ਨਵਦੀਪ ਜਲਬੇੜਾ ਮੁੰਡਾ ਵਾਟਰ ਕੈਨਨ ਵਾਲਾ, ਉਹਨੂੰ ਤੁਹਾਨੂੰ ਪਤਾ ਹੀ ਹੈ ਵੀ ਤਿੰਨ ਮਹੀਨਿਆਂ ਤੋਂ ਝੂਠਾ ਕੇਸ ਪਾ ਕੇ ਤਿੰਨ ਸੌ ਸੱਤ ਦਾ, ਤਿੰਨ ਸੌ ਸੱਤ ਕਿਸੇ ਨੂੰ ਮਾਰਨ ਦੇ ਇਰਾਦੇ ਨਾਲ ਸੱਟ ਮਾਰਨਾ ਹੁੰਦਾ, ਉਹਨੇ ਕਿਸੇ ਪੁਲਿਸ ਦੇ ਦੀ ਸੱਟ ਮਾਰੀ ਨਾ ਕੋਈ ਮਾਰਨ ਦੇ ਇਰਾਦੇ ਨਾਲ ਉਹਨੇ ਕੋਈ ਵਾਰ ਕੀਤਾ ਹੈਗਾ, ਉਹਦੇ ਬੰਦ ਕੀਤਾ ਹੋਇਆ, ਥਰਡ ਡਿਗਰੀ ਟੌਰਚਰ ਕੀਤਾ ਹੋਇਆ, ਕੋਈ ਉਹਦਾ ਅਖਲਾਕੀ ਜੁਰਮ ਨਹੀਂ, ਉਹਦਾ ਸਿਰਫ ਜੁਰਮ ਇੰਨਾ ਹੀ ਆ ਵੀ ਉਹਨਾਂ ਨੇ ਨੌਜਵਾਨਾਂ ਨੂੰ ਇੱਕ ਚਿਹਰਾ ਹੈਗਾ, ਇੱਕ ਉਹ ਸੈਲੀਬ੍ਰਿਟੀ ਵੀ ਹੈਗੀ ਨੌਜਵਾਨਾਂ ਲਈ, ਸੋ ਇਸ ਕਰਕੇ ਨੌਜਵਾਨ ਉਹਦੇ ਸੱਦੇ ਤੇ ਇਕੱਠੇ ਹੁੰਦੇ ਆ ਵੀ ਇਹ ਨੌਜਵਾਨ ਨੂੰ ਲਾਮਬੰਦ ਨਾ ਕਰੇ ਕਿਸਾਨ ਮੋਰਚੇ 'ਚ, ਇਹਦੀ ਖਾਤਰ ਉਹਨੂੰ ਅਰੈਸਟ ਕੀਤਾ, ਉਹਦੇ ਟੌਰਚਰ ਕੀਤਾ ਥਰਡ ਡਿਗਰੀ। ਸੋ ਇਸ ਕਰਕੇ ਇਹ ਸਾਡੇ ਲਈ ਇੱਕ ਚੈਲੰਜ ਹੈ ਇਹ। ਇਸ ਕਰਕੇ ਉਹ ਕੱਲ੍ਹ ਦਾ ਜਿਹੜਾ ਹੈਗਾ, ਕੱਲ੍ਹ ਤੇ ਪਰਸੋਂ ਦਾ, ਉਹ ਸਿਰਫ ਨਵਦੀਪ ਜਲਵੇੜਾ ਦੀ ਰਿਹਾਈ ਦੀ ਖਾਤਰ ਹੈਗਾ। ਜੇ ਦੋ ਦਿਨਾਂ ਦੇ ਵਿੱਚ ਅਸੀਂ ਅਠਾਰਾਂ ਤੱਕ ਵੀ ਉਹਨੂੰ ਰਿਹਾ ਨਾ ਕੀਤਾ ਤੇ ਫਿਰ ਅਸੀਂ ਉਸ ਤੋਂ ਬਾਅਦ ਅਗਲੇ ਵੱਡੇ ਐਕਸ਼ਨ ਦਾ ਐਲਾਨ ਕਰਾਂਗੇ।
ਫੂਲ ਜੀ, ਫਾਈਨਲੀ ਜਿਹੜਾ ਸ਼ੁਭਕਰਨ ਵਾਸਤੇ ਇੱਕ ਸ਼ਾਟਗਨ ਵਾਲੀ ਗੱਲ ਦੁਬਾਰਾ ਹੁਣ ਬਾਹਰ ਆ ਰਹੀ ਹੈ ਵੀ ਸ਼ਾਟਗਨ ਦੇ ਨਾਲ ਉਹਦੀ ਡੈਥ ਹੋਈ ਹੈ, ਇਹਨੂੰ ਇਹਨੂੰ ਕਿੱਦਾਂ ਦੇਖਦੀ ਕਿਸਾਨ ਜਥੇਬੰਦੀ?
ਦੇਖੋ ਜੀ, ਜੇ ਸ਼ਾਰਟ ਗਨ ਦੇ ਨਾਲ ਕਿਵੇਂ ਵੀ ਹੋਈ ਹੈ, ਉਹਦੀ ਗੋਲੀ ਨਾਲ ਮੌਤ ਹੋਈ ਹੈ। ਗੋਲੀਆਂ ਜਿਹੜੀਆਂ ਸੀਗੀਆਂ, ਵੈਪਨ ਸੀਗੇ, ਉਹ ਪੁਲਿਸ ਵਾਲਿਆਂ ਕੋਲੇ ਸੀਗੇ। ਕਿਸੇ ਕਿਸਾਨ ਕੋਲੇ, ਤੁਸੀਂ ਖੁਦ ਵੀ ਅਟੈਂਡ ਕੀਤਾ ਹੋਣਾ, ਖਨੌਰੀ ਮੋਰਚਾ ਵੀ ਅਟੈਂਡ ਕੀਤਾ ਹੋਊਗਾ, ਸ਼ੰਭੂ ਵਾਲਾ ਵੀ, ਕਿਸਾਨਾਂ ਕੋਲੇ ਕਿਸੇ ਵੀ ਕਿਸਮ ਦਾ ਕੋਈ ਬਰੂਦੀ ਵੈਪਨ ਹੈ ਹੀ ਨਹੀਂ ਸੀ। ਸੋ ਜੇ ਉਹ ਵੈਪਨ ਸ਼ਾਰਟ ਗਨ ਵਾਲੇ ਵੈਪਨ ਨਾਲ ਵੀ ਉਹਦੀ ਗੋਲੀ ਲੱਗ ਕੇ ਮੌਤ ਹੋਈ ਹੈ ਤਾਂ ਉਹ ਵੀ ਕਿਸੇ ਨਾ ਕਿਸੇ ਪੁਲਿਸ ਵਾਲੇ ਪਾਸਿਓਂ ਆਈ ਹੈ। ਸੋ ਇਸ ਕਰਕੇ ਜੇ ਹੁਣ ਉਹ ਪੁਲਿਸ ਨੂੰ ਇਹ ਇਨਕੁਆਇਰੀ ਲਵਾਉਂਦੇ ਆ, ਇਹਦਾ ਅਸੀਂ ਸਾਫ਼ ਕਹਿੰਦੇ ਆ, ਇਹਨੂੰ ਰੱਦ ਕਰਦੇ ਆ ਅਸੀਂ ਵੀ ਜਿਹੜੀ ਪੁਲਿਸ ਨੇ ਗੋਲੀ ਚਲਾਈ ਹੈ ਹਰਿਆਣੇ ਦੀ ਨੇ, ਉਹਦੀ ਗੋਲੀ ਦੇ ਨਾਲ ਮੌਤ ਹੋਈ ਹੈ, ਉਸ ਤੋਂ ਅਸੀਂ ਕਹਿੰਦੇ ਆ ਵੀ ਇਹ ਨਿਆਂ ਦਾ ਤਕਾਜ਼ਾ ਨਹੀਂ ਵੀ ਜਿਹੜੇ ਦੋਸ਼ੀ ਹੈਗੇ ਉਹਨਾਂ ਤੇ ਤੁਸੀਂ ਇਨਕੁਆਇਰੀ ਕਰਾਓ। ਸੋ ਇਸ ਕਰਕੇ ਅਸੀਂ ਕਹਿੰਦੇ ਆ ਵੀ ਉਹਦੇ ਰੱਦ ਕੀਤੇ ਜਾਵੇ ਤੇ ਜਿਹੜੇ ਦੋਸ਼ੀ ਹੈਗੇ ਉਹਨੂੰ ਸਜ਼ਾ ਦਿੱਤੀ ਜਾਵੇ।
ਸੋ ਇਸ ਸੁਰਜੀਤ ਸਿੰਘ ਫੂਲ ਜਿਹੜੇ ਕਿ ਫਾਰਮਰ ਲੀਡਰ ਨੇ, ਉਹਨਾਂ ਕੈਟਾਗਰੀ ਕਿਹਾ ਕਿ ਇੰਪੋਰਟੈਂਟ ਡਿਸੀਜਨ ਹੋਇਆ। ਹਾਈਵੇ ਕਦੋਂ ਖੁੱਲਦਾ ਹੈ ਇਹ ਡਿਪੈਂਡ ਕਰੇਗਾ ਕਿ ਹਰਿਆਣਾ ਸਰਕਾਰ ਨੂੰ ਐਸਐਲਪੀ ਪਾਈ ਹੈ, ਸੁਪਰੀਮ ਕੋਰਟ 'ਚ ਗਈ ਹੈ, ਲੇਕਿਨ ਇੱਕ ਵੱਡਾ ਡਿਸੀਜਨ ਜਿਹੜਾ ਕਿਸਾਨ ਜਥੇਬੰਦੀਆਂ ਇੱਥੇ ਲਿਆ ਉਹ ਇਹ ਹੈ ਵੀ ਜਿਸ ਤਰ੍ਹਾਂ ਹੀ ਹਾਈਵੇ ਖੁੱਲੇਗਾ ਉਹ ਆਪਣਾ ਦਿੱਲੀ ਜਿਹੜਾ ਕੂਚ ਹੈ ਉਹ ਜਾਰੀ ਰੱਖਣਗੇ। ਚੰਡੀਗੜ੍ਹ ਤੋਂ ਕੈਮਰਾ ਪਰਸਨ ਗਿਰੀਸ਼ ਦੇ ਨਾਲ ਅਸੀਮ ਬੱਸੀ, Punjab Tak.